ਇਹ ਜਿਸ ਦੇ ਜਾਪ ਦੇ ਇਤਨੇ ਮਹਾਨਤਾ ਹੈ ਕਿ ਇਹ ਗੁਣ ਹਿਰਦੇ ਚ ਵਸਦੇ ਹਨ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਂਦੇ ਨੇ ਔਖਦ ਮੂਲ ਮੰਤਰ ਮਨ ਏਕੇ ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਔਸ਼ਧੀ ਮੰਨਿਆ ਦਵਾਈ ਹੈ ਇਹ ਇੱਕ ਔਸ਼ਧੀ ਹੈ ਇਹ ਇੱਕ ਦਵਾਈ ਹੈ ਔਖਦ ਮੂਲ ਮੰਤਰ ਮਨ ਏਕੇ ਜੇਕਰ ਦ੍ਰਿੜਚਿਤ ਕੇ ਜੇਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੋ ਭਟਕਣਾ ਬਹੁਤ ਲੰਬੀ ਏ ਸੰਸਕਾਰ ਪਤਿਤ ਬਹੁਤ ਪੁਰਾਣੇ ਨੇ ਸਾਬਕਾ ਇਹਨਾਂ ਮੂਲ ਮੰਤਰ ਉਸਦਾ ਇਲਾਜ ਹੈ ਮੂਲ ਮੰਤਰ ਉਸਦੀ ਔਸ਼ਦੀ ਹੈ ਆਦ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹਨੇ ਆ ਫਿਰ ਗੁਰਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰਮੰਤਰ ਦਾ ਜਾਪ ਹੈ ਹਾਲਾਂਕਿ ਰਹਿਤਨਾਮਾ ਜਿਹੜਾ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਉਹ ਵੀ ਹੈ ਗੁਰ ਸਤਗੁਰ ਕਾ ਜੋ ਸਿਖ ਆਖਾਇ ਸੋ ਭਲ ਕੇ ਉਠ ਹਰ ਨਾਮ ध्यावे ਉਹ ਉਠਦੇ ਆਏ ਪਹਿਲੇ ਨਾਮ ਸਮਰਨ ਕਰੇ ਨਿਤਨੇਮ ਸਹਿਬਾਨੇ ਇਸੇ ਹੀ ਰਹਿਤ ਨਾਮ ਜੀ ਇਸ਼ਾਰਾ ਕਰ ਦਿੱਤਾ ਫਿਰ ਚੜ੍ਹੇ ਦਿਵਸ ਗੁਰਬਾਣੀ ਦਾ ਬੈੰਦੇ ਆ ਉਠਦੇ ਆ ਹਰ ਨਾਮ ध्यावे ਬਾਣੀ ਦਾ ਪਾਠ ਨਿਤਨੇਮ ਬਾਅਦ ਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹਾਂ ਅਭਿਆਸੀ ਪੁਰਸ਼ ਹੋਏ ਜੈਸੇ ਕਿ ਬਾਬਾ ਅਤਰ ਸਿੰਘ ਮਸਤੋਂ ਆਣੇ ਵਾਲੇ ਯਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਯਾ ਅਕਾਲੀ ਕੌਰ ਸਿੰਘ ਯਾ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਯਾ ਹਰਖਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਇਹ ਪਿੱਛੇ ਕੁਛ 35 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ ਪੁਰਾਣੇ ਜ਼ਮਾਨੇ ਚ ਬ੍ਰਾਹਮਣ ਦਾ ਨਾਂ ਸੀ ਦ્વਿੱਜ ਦੂਜਾ ਜਨਮ ਇਹਦਾ ਦੂਜਾ ਜਨਮ ਹੋ ਗਿਆ ਕਿਸ ਦਾ ਜੋ ਬ੍ਰਾਹਮਣ ਹੈ ਜਿਦਾ ਮਨ ਬ੍ਰਹਮ ਵਰਗਾ ਬਣ ਗਿਆ ਹੈ ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਹੈ ਜਿਦਾ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਬ ਮੌਜੂਦ ਹੈ ਬ੍ਰह्मबिੰਦੇ ਸੇ ਬ੍ਰਾਹਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਯਾ ਕਬੀਰ ਕਹਿੰਨੇ ਕਹੋ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਹੀਤ ਹੈ ਹਮਾਰੇ। ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ ਜਿਹਦੇ ਕੋਲ ਬ੍ਰह्म ਦੀ ਵਿਚਾਰ ਹੈ। ਤੇ ਤੁਸੀਂ ਸਿੱਖ ਕਹਿੰਨੂ ਆਖੋਗੇ। ਉਹ ਬਹੁ ਇਹ ਹੀ ਗੱਲ ਸਿੱਖੀ ਸਿਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਂਦਿਆਂ ਕੀ ਹੁੰਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜ ਜੇ ਦਾ ਦੂਜਾ ਜਨਮ ਹੋ ਗਿਆ ਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਤੇ ਵਿਚਾਰ ਕੁਝ ਵੀ ਨਾ ਹੋਏ ਜੇ ਵਿਚਾਰ ਵੀ ਆਗੇ ਤੇ ਅਸੀਂ ਇਹੀ ਕੁਝ ਬਣੇ ਰਹੇ ਨਹੀਂ ਫਿਰ ਅਸੀਂ ਇਹ ਕੁਝ ਨਹੀਂ ਹਾਂ ਫਿਰ ਸਾਬ ਕਹਿੰਦੇ ਨੇ ਵਿਚਾਰ ਦੇ ਆਂਦੇ ਆ ਜਨਮ ਗੁਰੂ ਘਰ ਦੇ ਵਿੱਚ ਆਉਂਦਾ ਹੈ ਸਤਗੁਰੂ ਕੇ ਜਨਮੇ ਗਵਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ ਹੁਣ ਤੇ ਅਸੀਂ ਮਾਪੇ ਦੇ ਘਰ ਜਨਮ ਲਿਆ ਹੈ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇਗੀ ਮੂਲ ਮੰਤਰ ਦਾ ਜਾਪ ਵਸੇਗਾ ਗੁਰ ਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਉਹ ਕਥਨ ਕਹਿਣ ਤੋਂ ਪਰੇ ਮਾਪੇ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ ਇਹ ਤਾਂ ਚੱਲਦਾ ਰਹੇਗਾ ਇਹ ਤੇ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾਏ ਪਿਆ ਦੇਸ ਲੰਮੇ ਨਿਆਂ ਸਿੰਘ ਜੋ ਕਹਿੰਨ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿੰਨੇ ਆ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨੇ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਪਿਤਾ ਨੇ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ ਬਿੰਦੀ ਸੰਤਾਨ ਨਾਦੀ ਸੰਤਾਨ ਮਾਂ-ਬਾਪ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੂੰ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਇਆ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਇਆ ਫਿਰ ਸਿੱਖਾ ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਮੈਂ ਫਿਰ ਅਰਜ਼ ਕਰਦਾ ਨਹੀਂ ਤੇ ਕੋਈ ਸਿੱਖ ਨਹੀਂ ਹੈ ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ ਅਸੀਂ ਜਦ ਇਸ ਢੰਗ ਨਾਲ ਪੰਡਦੇ ਆ ਨਾ ਬ੍ਰਾਹਮਣ ਨਾ ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ ਤੇ ਖਿਮਾ ਕਰਨੀ ਤਥਾ ਕਥਿਤ ਸਿੱਖ ਜੋ ਸਿੱਖ ਨਹੀਂ ਜਿਹਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ ਹੈ ਸ਼ਰਾਬੀ ਮਹਾ ਉਹ ਹੋਇਆ ਪਿਆ ਥਾਥਾਂ ਦੀ ਗੁੰਡਾਗਰਦੀ ਦੇ ਚਿਸ ਦਾ ਹੱਥ ਹੈ ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ ਤੇ ਫਿਰ ਇਹ ਕੀ ਹੈ ਜਿਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ ਕੋਈ ਜਨਮ ਨਹੀਂ ਹੋਇਆ ਐਸਾ ਦਿਖਾਈ ਨਹੀਂ ਦਿੰਦਾ ਪਿਆ ਉਹ ਬ੍ਰਾਹਮਣ ਬਹੁਤ ਭੈੜਾ ਸੀ ਜਿੱਦਾਂ ਬ੍ਰਹਮ ਵਰਗਾ ਮਨ ਤੇ ਨਹੀਂ ਸੀ ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸੇਖਾਂ ਕਿ ਮੈਂ ਕਰ ਨਹੀਂ ਸਕ ਵੀ ਭੈੜਾ ਹੀ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਕਦਾ ਸਤਗੁਰ ਕੇ ਜਨਮੇ ਗਵਨ ਮਿਟਾਇਆ ਸਤਗੁਰ ਦੇ ਘਰ ਜਿਸ ਦਾ ਜਨਮ ਹੋਇਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ ਨਾਦ ਤੋਂ ਜਿਸ ਦਾ ਜਨਮ ਹੋਇਆ ਹੈ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ ਉਹਨੂੰ ਕਹਿੰਦੇ ਨੇ ਸਿੱਖ ਤੋਂ ਮੂਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਇਹ ਜਾਪ ਕੋਈ ਨਹੀਂ ਸਿੱਖ ਜਗਤ ਦੇ ਚ ਟਾਂਵਾ ਟਾਂ ਮਹਿ ਰਹਿ ਗਏ ਤੇ ਟਾਂਵੀ ਟਾਂਵੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਤੇ ਮਾਲੀ ਦੀ ਸਿਆਣਪ ਨਹੀਂ ਮੰਨੀ ਪੈਗੀ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲੇ ਆਉਣਾ ਲੱਗਦਾ ਇੰਜ ਹੀ 999 ਤੇ ਕੁਮਲਾ ਗਿਆ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਲਾਏ ਨੇ ਬੜੀ ਮਿਹਨਤ ਨਾਲ ਲਾਏ ਨੇ ਖੂਨ ਸਿੰਜ ਕੇ ਲਾਏ ਸਨ ਔਰ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ ਤੇ ਇਹ ਬਗੀਚਾ ਜਿੰਨਾ ਮਾਲੀਆਂ ਦੇ ਹਵਾਲੇ ਕੀਤਾ ਬੇ ਹੁਣ ਤੁਸੀਂ ਦੇਖ ਰੇਖ ਕਰਨੀ ਤੇ ਮੈਂ ਜੀ ਅੰਦਾਜ਼ਾ ਲਾਣਾ ਹੁਨਾ ਹਜ਼ਾਰ ਬੂਟਿਆਂ ਦੇ ਚੋਂ 999 ਕੁ ਮਲਾ ਗਏ ਨੇ ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪਰਫੁੱਲਤ ਹੈ ਉਹ ਵੀ ਮਨ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ ਇਹ ਵੀ ਸ਼ਾਇਦ ਅਜੋਕੇ ਸੰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚਿਆ ਤਾਂ ਹੀ ਕੁਝ ਹਰਾ ਭਰਾ ਹੈ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰੇ ਹੋ ਬੂਟ ਰਹ ਹੋਰੀ ਜਿਸ ਕਰੋਧ ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅਗਨ ਹੈ ਸਾਰੇ ਬੂਟੇ ਸਾੜ ਕੇ ਸਵਾਹ ਕਰ ਦਿੱਤੇ ਨੇ ਕੋਈ ਇੱਕ ਅਧਰਾ ਭਰਾ ਇਕੱਠ। ਤੁਨ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅਧ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹੋਵਨ ਇਹ ਕੋਈ ਗਿਣਤੀ ਨਹੀਂ ਹੈ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪੈਗਾ ਜੋ 999 ਬੂਟੇ ਕੁਮਲਾ ਗਏ ਨੇ। ਮੁਰਝਾ ਗਏ ਨੇ। ਸੁੱਕ ਗਏ ਨੇ ਸੜ ਗਏ ਨੇ ਨਾ ਪੱਤੇ ਨਾ ਫੁੱਲ ਨਾ ਫਲ ਜੜਾਂ ਤੱਕ ਸੁੱਕ ਗਈਆਂ ਖੈਰ ਮੂਲ ਮੰਤਰ ਦੇ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੇ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘਟ ਤੋਂ ਘਟ 15 20 ਮਿੰਟ ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰਤ ਸੀ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਆਉਂਦਾ ਮਨ ਲੀਨ ਹੀ ਨਹੀਂ ਆਉਂਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਤੇ ਜਿਸ ਨੇ ਆਪਣੇ ਮਨ ਨੂੰ ਗੁਰ ਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਹੈ ਇੱਕ ਇੱਕ ਪੰਕਤੀ ਦੇ ਚੋਂ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨਹੀਂ ਰੜਕੇਗਾ ਉਹਨੇ ਫਿਰ ਦਹੀਂ ਰੜਕਣੀ ਹੈ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਜੇ ਸ਼ਬਦ ਇੱਕ ਪਾਸੇ ਸੁੱਕਦੇ ਇੱਕ ਪਾਸੇ ਪਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਝ ਹੋਰ ਹੈ ਉਹ ਪ੍ਰ ਰਸ ਹੀ ਕੁਛ ਹੋਰ ਹੈ ਉਹ ਅਨੰਦੀ ਕੁਛ ਹੋਰ ਹੈ ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਅਤਰ ਦੇ ਵਿਚਾਰ ਨੂੰ ਅਤਰਲ ਹੁੰਦੀ ਹੈ ਜਿਨ੍ਹਾਂ ਸਾਧਨਾ ਨਾਲ ਹੁੰਦੀ ਹੈ ਉਹਨਾਂ ਹੀ ਸਾਧਨਾ ਨੂੰ ਅਗਰ ਅੰਦਰ ਜਾਣ ਵਾਸਤੇ ਵਰਤੀਏ ਤਾਂ ਕੈਨੇਢੀ ਘੈਂਦੀ ਕਲਾ ਦਾ ਕਾਰਨ ਬਣ ਜਾਂਦੇ ਨੇ ਚੜਦੀ ਕਲਾ ਤੇ ਧੰਦੀ ਕਲਾ ਇਕਾਗਰਤਾ ਬਕਸ਼ਣ ਦੀ ਜਿਨ੍ਹਾਂ ਜਿਨ੍ਹਾਂ ਸਾਧਨਾ ਦਾ ਉਪਯੋਗ ਕਰਕੇ ਅਸੀਂ ਸੰਸਾਰ ਵਿੱਚ ਤਰੱਕੀ ਕਰਦੇ ਹਾਂ ਇਹ ਹੀ ਸਾਧਨ ਪ੍ਰਮਾਤਮਾ ਦੇ ਮਾਰਗ ਵਿੱਚ ਧੰਦੀ ਕਲਾ ਦਾ ਕਾਰਨ ਬਣ ਜਾਂਦੇ ਹਨ ਸੰਸਾਰ ਵਿੱਚ ਤਰੱਕੀ ਅਧਰਮ ਨਾਲ ਵੀ ਹੋ ਸਕਦੀ ਹੈ ਝੂਠ ਨਾਲ ਵੀ ਹੋ ਸਕਦੀ ਹੈ ਠੱਗੀਆਂ ਨਾਲ ਵੀ ਹੋ ਸਕਦੀ ਹੈ ਕਠੋਰਤਾ ਨਾਲ ਵੀ ਹੋ ਸਕਦੀ ਹੈ ਲੇਕਿਨ ਧਰਮ ਦੇ ਮਾਰਗ ਤੇ ਉਨਤੇ ਇੰਨਾ ਵਸੀਲਿਆਂ ਨਾਲ ਨਹੀਂ ਹੋਵੇਗਾ ਇਹਨਾਂ ਸਾਧਨਾਂ ਦੇ ਨਾਲ ਨਹੀਂ ਹੋਵੇਗੀ ਇਸ ਵਾਸਤੇ ਸੱਚ ਤੱਕ ਪਹੁੰਚਣ ਵਾਸਤੇ ਸਭ ਤੋਂ ਪਹਿਲੇ ਬਾਬੇ ਨੇ ਧਰਮ ਕਰ ਧਰਮ ਲਾਜ਼ਮੀ ਧਰਮ ਹੀ ਇੱਕ ਸਾਧਨ ਹੈ ਸੱਚ ਤੱਕ ਪਹੁੰਚਣ ਦਾ ਲਕਨ ਸੰਸਾਰ ਵਿੱਚ ਸਫਲਤਾ ਬੰਦਾ ਅਧਰਮ ਨਾਲ ਵੀ ਪ੍ਰਾਪਤ ਕਰ ਸਕਦਾ ਹੈ। ਅਧਰਮੀ ਮਨੁੱਖ ਵੀ ਸੰਸਾਰ ਵਿੱਚ ਗਤੀਮਾਨ ਹੋ ਜਾਂਦੇ ਨੇ। ਪਰ ਸੰਸਾਰ ਵਿੱਚ ਸ਼ਿਖਰਤਾ ਨੂੰ ਛੂਹ ਲੈਂਦੇ ਨੇ। ਲekin ਜਿੰਨਾ ਜ਼ੁਨਾ ਵਸੀਲੇ ਨਾਲ ਕਈ ਵਾਰ ਸੰਸਾਰ ਵਿੱਚ ਤਰੱਕੀ ਮਿਲਦੀ ਹੈ। ਪਰਮਾਰਸ਼ ਦੇ ਰਸਤੇ ਵਿੱਚ ਭੇਂਦੀ ਕਲਾ ਦਾ ਕਾਰਨ ਬਣ ਜਾਂਦੇ। ਸੰਸਾਰ ਵਿੱਚ ਝੂਠ, ਫਰੇਬ, ਕਠੋਰਤਾ ਤਰੱਕੀ ਦਾ ਬਾਇਸ ਬਣ ਸਕਦੇ ਨੇ। पर धर्म के मार्ग पर नहीं सच तक पहुंचने वास्ते यह बाधा तो धर्म की बहुत मैं लंबी चौड़ी व्याख्या ना करा क्योंकि कई दिन तो आप सरवन कर रहे हो जीवन में कोई विशेष तरतीब नहीं और जाप जारी रहना जाप है पर विधि विधान नहीं गल नहीं बनेगी भोजन की बुरकी मेरे मुंह बच हो मैं थले ना करा ਬੁੱਖ ਨਹੀਂ ਮਿਟੇਗੀ ਸਵਾਦ ਆ ਜਾਏਗਾ ਬੁੱਖ ਨਹੀਂ ਮਿਟੇਗੀ ਪਾਣੀ ਦਾ ਘੁੱਟ ਸਿਰਫ ਮੇਰੇ ਮੂੰਹ ਚੋਵੇ ਮੈਂ ਥੱਲੇ ਨਾ ਕਰਾਂ ਇਹਦੇ ਨਾਲ ਪਿਆਸ ਨਹੀਂ ਬੁਝਣੀ ਕੋਟਾਂ ਦੀ ਉਸਕੀ ਦੂਰ ਹੋ ਜਾਏਗੀ ਸਤਿਗੁਰ ਦੀ ਬਾਣੀ ਸਿਰਫ ਰਸਨਾ ਤੇ ਹੈ ਕੁਝ ਵੀ ਨਹੀਂ ਸਾਰੀ ਜ਼ਿੰਦਗੀ ਕੋਈ ਪਰਦੇ ਰਹੇ ਔਰ ਕਈ ਪਰਦੇ ਰਹਿਣਨ ਕੋਈ ਤਬਦੀਲੀ ਨਹੀਂ ਜੇ ਮੈਂ ਹੁਣ ਭੋਜਨ ਦੀ ਬੁਰਕੀ ਸਿਰਫ ਮੇਰੇ ਮੂੰਹ 'ਚ ਹੋਵੇ ਮੈਂ ਮੂੰਹ 'ਚ ਹੀ ਰੱਖ ਲਵਾਂ ਕੰਠ ਤੋਂ ਥੱਲੇ ਨਾ ਕਰਾਂ ਖੂਨ ਨਹੀਂ ਬਣੇਗਾ ਸੇਟ ਨਹੀਂ ਬਰੇਗਾ ਭੁੱਖ ਨਹੀਂ ਮਿਟਣੀ ਸਤਿਗੁਰੂ ਦੇ ਸ਼ਬਦ ਸਿਰਫ ਰਸਨਾ ਤੇ ਨੇ ਕੁਝ ਵੀ ਨਹੀਂ ਹੋਏਗਾ ਚਾਰ-ਚਾਰ ਦੇਵਤਿਆਂ ਵੀ ਕਈ ਦਿੰਦੇ ਨੇ ਅਖੰਡ ਪਾਠ ਲਈ ਔਰ ਕਈ ਵਿਚਾਰ ਜੋ ਮੇਰੀ ਤਰ੍ਹਾਂ ਥੋੜੀ ਜਿਹੀਆਂ ਅਰਥ ਬੋਧ ਨੂੰ ਸਮਝਣ ਦੀ ਕੋਸ਼ਿਸ਼ ਕਰਦਿਆਂ ਸਾਰਾ ਸਾਰਾ ਦਿਨ ਵੀ ਪੜਦੇ ਰਹਿੰਦੇ ਸਤਿਗੁਰੂ ਦੀ ਬਾਣੀ ਅਗਰ ਸਿਰਫ ਰਸਨਾ ਤੇ ਕੋਈ ਤਬਦੀਲੀ ਨਹੀਂ ਆਵੇਗੀ ਇਤੇ ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ ਭੋਜਨ ਦੀ ਮੁਰਕੀ કંਠ ਤੋਂ ਥੱਲੇ ਜਾਵੇ ਪੇਟ ਭਰੇਗਾ ਭੁੱਖ ਮਿਟੇਗੀ ਸਤਿਗੁਰੂ ਦੀ ਬਾਣੀ ਹਿਰਦੇ ਤੱਕ ਪਹੁੰਚੇ ਤਾਂ ਹੀ ਕੋਈ ਰਸ ਬਣੇਗਾ ਤਾਂ ਹੀ ਕੋਈ ਆਨੰਦ ਬਣੇਗਾ ਵਰਨਾ ਨਹੀਂ ਤੈਸਾ ਦਿਖਾਈ ਦਿੰਦਾ ਕਈਆਂ ਨੇ ਜ਼ਬਾਨ ਨੂੰ ਤਾਂ ਕੀ ਰੋਕ ਕੇ ਰੱਖੀ ਹੋਈ ਹੈ ਅੱਗੇ ਨਹੀਂ ਜਾਣ ਦਿੰਦਾ ਇਸ ਵਾਸਤੇ ਮਨੁੱਖ ਦੇ ਅੰਤਿਸ਼ ਕਰਨ ਨੂੰ ਖੋਲ ਕੇ ਵੇਖੀ ਤੇ ਸ਼ਬਦ ਕੋਈ ਨਹੀਂ ਗੁਰਬਾਣੀ ਨਹੀਂ ਹੈ ਅੰਦਰ ਗਏ ਨਹੀਂ ਜਿਨ ਕੋ ਨਦਰ ਕਰਮ ਹੋਵੇ ਫਿਰ ਉਹ ਤਨਾਸmani ਜਾਪ ਆਰੰਭ ਹੈ ਤੇ ਸਹਜੇ ਸਹਜੇ ਜਾਪ ਅਗਰ ਅੰਦਰ ਜਾ ਰਿਹਾ ਹੈ ਤਾਂ ਤਬਦੀਲੀਆਂ ਆਣਗੀਆਂ ਤੇ ਮਨੁੱਖ ਪਹੁੰਚੇਗਾ ਕਰਮਖੰਡ ਤੇ ਜਿਸ ਦੇ ਬਾਰੇ ਪਾਤਸ਼ਾਹ ਨੇ ਕਿ ਲਿੰਗ ਤਾਂ ਨਸੀਬ ਹੋ ਜਾਂਦੀ ਏ ਕਰਮਖੰਡ ਕੀ ਬਾਣੀ ਜੋ ਇਹ ਬੰਤਰ ਬੜੀ ਜ਼ੋਰ ਵਾਲੀ ਏ ਬਾਣੀ ਤੇ ਜ਼ੋਰ ਆ ਜਾਂਦਾ ਸੜੇ ਦੇਸ਼ ਦੇ ઋષਿ ਮੁਨੀਆਂ ਨੇ ਕੁਝ ਇਸ ਤਰੀਕੇ ਦੇ ਚੱਕਰ ਚੇਨ ਦੱਸੇ ਨੇ ਕਿ ਇਹ ਬੰਦਾ ਕਰਮਖੰਡ ਤੱਕ ਪਹੁੰਚ ਗਿਆ ਸਹਬਾਂ ਦੀ ਬਾਣੀ ਦੇਛੇ ਅਨੇਕਾਂ ਇਸ ਤਰ੍ਹਾਂ ਦੇ ਬਾਤਾਂ ਨੇ ਕੁਝ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਔਰ ਰੱਖਣੇ ਨੇ ਗੁਜੜਾ ਲੱਧਮ ਲਾਲ ਮੱਥੇ ਹੀ ਪ੍ਰਗਟ ਥਿਆ ਸਭ ਕੰਨ ਇੱਕ ਗੁੱਜਾ ਰਤਨ ਸਾਨੂੰ ਲੱਭ ਪਿਆ ਹੈ ਔਰ ਉਹ ਪ੍ਰਗਟ ਹੋ ਗਿਆ ਗੁਜੜਾ ਲੱਧਮ ਲਾਲ ਏ ਠੇਠ ਲੈਂਦੀ ਪੰਜਾਬੀ ਗਏ ਭਾਵਲ ਉਰਮੀਆ ਵਾਲੇ ਝੰਮ ਮਗਿਆਣੇ ਦੀ ਜਿਹੜੀ ਬੋਲੀ ਇਸ ਨੂੰ ਲੈਂਦੀ ਪੰਜਾਬੀ ਕਹਿੰਦੇ ਨੇ ਤੇ ਲੈਂਦੀ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਚੇ ਨੇ ਗੁਝੜਾ ਲਖਮ ਲਾਲ ਮੱਥੇ ਹੀ ਪ੍ਰਗਟ ਕੀ ਇੱਕ ਰਤਨ ਇੱਕ ਲਾਲ ਲਦੇ ਔਰ ਮਸਤਕ ਤੇ ਪ੍ਰਗਟ ਹੋਇਆ ਮੱਥੇ ਤੇ ਉਹਦੀ ਝਲਕ ਪਈਏ ਇਸ ਮਸਤਕ ਦੇ ਆਲੇ ਦੁਆਲੇ ਇੱਕ ਆਭਾ ਮੰਡਲ ਬਣ ਜਾਂਦਾ ਜਿਹਨੂੰ ਪ੍ਰਭਾ ਮੰਡਲ ਵੀ ਕਹਿੰਦੇ ਨੇ ਕਈ ਵਾਰ ਤੁਸੀਂ ਮਹਾਕੁਰਸ਼ਾ ਦੀਆਂ ਤਸਵੀਰਾਂ ਦੇਖੀਆਂ ਹੋਣਗੀਆਂ ਆ ਮਸਤਕ ਦੇ ਕੋਲੋਂ ਇੱਕ ਰੋਸ਼ਨੀ ਦਿਖਾਂਦੇ ਨੇ ਇਹਨੂੰ ਸੰਸਕ੍ਰਿਤ ਵਿੱਚ ਕੰਧਨ ਪ੍ਰਭਾ ਮੰਡਲ ਆਭਾ ਮੰਡਲ ਜਿਸ ਵੇਲੇ ਦਸਮ ਦਵਾਰ ਖੁੱਲ ਜਾਂਦਾ ਹੈ ਔਰ ਮਨ ਕੁ ਕਰਮ ਖਣ ਵਿੱਚ ਪਹੁੰਚ ਜਾਂਦਾ ਹੈ ਉਸ ਦੇ ਮਸਤਕ ਦੇ ਚੋਂ ਇੱਕ ਪ੍ਰਭਾ ਮੰਡਲ ਪ੍ਰਗਟ ਹੁੰਦਾ ਜਿਸ ਦਾ ਜ਼ਿਕਰ ਸਹਿਬ ਕਰਦੇ ਪੈਣੇ ਕਿ ਗੁਜੜਾ ਲਧਮ ਲਾਲ ਮੱਥੇ ਹੀ ਪ੍ਰਗਟ ਕੀਆ ਮਸਤਕ ਤੋਂ ਹੇੇ ਇਹ ਲਹਿਰਾ ਨਿਕਲਦੀ ਹੈ ਮਸਤਕ ਦੇ ਚੋਂ ਹੀ ਇਹ نور ਨਿਕਲਦਾ ਹੈ ਬਿਰਗੂ ਨੇ ਇਸ ਦੀ ਪਹਿਚਾਨ ਕੁਝ ਹੋਰ ਕਰਾਈਏ ਬਿਰਗੂ ਕਹਿੰਦਾ ਹੈ ਕਿ ਜਿਹੜਾ ਕਰਮ ਖੰਡ ਤੱਕ ਪਹੁੰਚ ਜਾਂਦਾ ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਬਣਦਾ ਪਦਮ ਕਹਿੰਦੇ ਨੇ ਕਮਲ ਦੇ ਫੁੱਲ ਉਹ ਉਸ ਮਹਾਪੁਰਸ਼ ਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਜ਼ਰੂਰ ਬਣੇਗਾ ਹੋਰ ਬੇਸ਼ਤਰ ઋષਿ ਮੁਨੀਆਂ ਦੀਆਂ ਲਿਖਤ ਪੁਸਤਕਾਂ ਤੇ ਧਰਮ ਗ੍ਰੰਥ ਵਾਚਣ ਦਾ ਮੌਕਾ ਮਿਲਿਆ ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਲਿਖਿਆ ਵੀ ਕੁਝ ਨਾ ਕੁਝ ਚਕਰ ਚੇਨ ਜ਼ਰੂਰ ਪ੍ਰਗਟ ਹੁੰਦੇ ਹਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਹਰੀਦwar ਵਿੱਚ ਇੱਕ ਬ੍ਰਾਹਮਣ ਨੇ ਦਰਸ਼ਨ ਕੀਤੇ ਪਹਿਰਾ ਵਿੱਚ ਪਦਮ ਸੀ ਤੇ ਉਹ ਮੱਥਰ ਟੇਕਣ ਲੱਗ ਪਿਆ ਸਾਲ ਕਰਨ ਦੇ ਪੁਰਖਾ ਤੂੰ ਬ੍ਰਾਹਮਣ ਤੇ ਬ੍ਰਾਹਮਣ ਹੋ ਕੇ ਤੂੰ ਪੂਜ ਹੋ ਕੇ ਕਿਉਂ ਮੈਨੂੰ ਮੱਥਾ ਟੇਕਦਾ ਬ੍ਰਾਹਮਣ ਕਹਿੰਦਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਇਤਿਹਾਸ ਕਹਿੰਦਾ ਵੀ ਤੁਹਾਡੇ ਚਰਨਾਂ ਵਿੱਚ ਪਦਮ ਰਹਿ ਤੇ ਇਹ ਜਿਹੜਾ ਪਦਮ ਹੈ ਇਹ ਕਿਸੇ ਬ੍ਰह्म ज्ञानी ਦੇ ਚਰਨਾਂ ਚੋਂਦਾ ਕਿਸੇ ਕਰਮ ਖੰਡ ਤੱਕ ਪਹੁੰਚੇ ਹੋਏ ਮਹਾਪੁਰਸ਼ ਦੇ ਕਦਮਾਂ ਚੋਂਦਾ ਇਤਿਹਾਸ ਕਹਿੰਦਾ ਤੇ ਪਦਮ ਸ੍ਰੀ ਕ੍ਰਿਸ਼ਨ ਦੇ ਚਰਨਾਂ ਚ ਵੀ ਸੀ ਭਾਈ ਗੁਰਦਾਸ ਜੀ ਨੇ ਦਾ ਜ਼ਿਕਰ ਵੀ ਕੀਤਾ ਹੈ ਪਾਈ ਸਾਹਿਬ ਕਹਿੰਦੇ ਨੇ ਚਰਨ ਕਮਲ ਵਿੱਚ ਪਦਮ ਹੈ ਝਿਲ ਮਿਲ ਝਮਕੇ ਵਾਂਗੂ ਤਾਰੇ ਜਾਂ ਸੁਤਾਰ ਪਰਮਾਤਮਾ ਸਿੱਚੇ ਗੋਲੇ ਉਪਰ ਪੈਰ ਪਸਾਰੇ ਚਰਨ ਕਮਲ ਵਿੱਚ ਪਦਮ ਹੈ ਝਿਲ ਮਿਲ ਝਮਕੇ ਵਾਂਗੂ ਤਾਰੇ ਕਰਮਖੰਡ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਕੁਝ ਨਾ ਕੁਝ ਚਕਰ ਜੈਨ ਪ੍ਰਗਟ ਹੁੰਦੇ ਨੇ ਪ੍ਰਭਾ